ਮੈਂ ਆਖਿਆ ਸੀ ਨਾ ਇਹ ਘਰ ਦੀਆਂ ਦੋ ਨਾ ਲੱਗੀ, ਉਹ ਜਿਹੜੀ ਕੱਲੀ ਨਹੀਂ ਇਹ ਸਕੀਆਂ ਭੈਣ ਦਾ ਰਿਸ਼ਤਾ ਲੈਣਾ। ਹੁਣ ਵੇਲਾ ਦੋ ਘੰਟੇ ਹੋ ਗਏ ਰਸੋਈ ਚ ਵੜੀਆਂ ਨੂੰ, ਕੰਮ ਦਾ ਤਾਂ ਡੱਕਾ ਨੀ ਤੋੜਦੀਆਂ, ਰਸੋਈ 'ਚ ਨਾ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ, ਕੰਮ ਦਾ ਤਾਂ ਜਮਾਂ ਨੀ ਝਾਕਦੀਆਂ ਹੀ ਨਹੀਂ।
ਉਹ ਤੂੰ ਦਿਮਾਗ ਥੋੜਾ ਠੰਡਾ ਰੱਖਿਆ ਕਰ, ਐਵੇਂ ਘਬਰਾਇਆ ਨਾ ਕਰ। ਕੰਮ ਉਹ ਕਰੀ ਤਾਂ ਜਾਂਦੀਆਂ ਵਿਚਾਰੀਆਂ, ਹੋਰ ਕੀ ਕਰਨ। ਤੈਨੂੰ ਤਾਂ ਬੈਠੀ ਨੂੰ ਚਾਹ ਪਾਣੀ ਮਿਲਦਾ ਨਾ।
ਹਾਂ, ਮੈਂ ਤਾਂ ਚਾਹ ਪਾਣੀ ਮੈਨੂੰ ਗਿਆਰਾਂ ਵਜੇ ਪਏ, ਰੋਟੀ ਤੇ ਹਜੇ ਵਾਈ ਢਾਈ ਨਹੀਂ ਕੋਈ।
ਮੈਨੂੰ ਲੱਗਦਾ ਬੇਬੇ ਦੁਪਹਿਰ ਵਾਲੀਆਂ ਦੀ ਗੱਲ ਕਰਦੀ ਆ। ਚੱਲ ਕੋਈ ਨਾ ਬੇਬੇ, ਕੰਮ ਧੰਦੇ ਟਾਈਮ ਲੱਗ ਜਾਂਦਾ।
ਦੇਖ ਲੈ ਭੈਣੇ, ਬੇਬੇ ਫੇਰ ਕਿਵੇਂ ਕੱਲ੍ਹ ਤਾਂ ਪੜਾਉਣ ਲੱਗੀ ਪਈ ਆ।
ਚਲ ਕੋਈ ਨਾ ਖੁਸ਼ੀ, ਤੂੰ ਟੈਨਸ਼ਨ ਨਾ ਲਿਆ ਕਰ। ਤੈਨੂੰ ਪਤਾ ਤਾਂ ਹੈਗਾ ਬੇਬੇ ਦਾ, ਉਹਦਾ ਸੁਭਾਅ ਹੀ ਇਹੋ ਜਿਹਾ ਗਾ।
ਯਾਰ ਇੰਨੀ ਤਾਂ ਗਰਮੀ ਆ, ਹੁਣ ਟਾਈਮ ਤਾਂ ਲੱਗ ਹੀ ਜਾਂਦਾ ਕਿਸੇ ਵੀ ਕੰਮ ਨੂੰ।
ਚਲ ਕੋਈ ਨਾ, ਟਿਫਨ ਤਿਆਰ ਪਿਆ, ਚੁੱਪ ਕਰਕੇ ਟਿਫਨ ਫੜਾ ਦੇ ਜਾ ਕੇ, ਮੈਂ ਭਾਂਡੇ ਮਾਂਜ ਕੇ ਆਈ ਹਾਂ।
ਉਹ ਹੁਣ ਬੇਬੇ ਤੇਰੇ ਜਿੰਨੀ ਫੁਰਤੀ ਕਿੱਥੋਂ ਦਿਖਾ ਦੇਣਾ ਉਹ।
ਤੇ ਭਾਈ ਮੇਰੇ ਜਿੰਨਾ ਫਰਤੀ ਉਹਨਾਂ ਨੇ ਕਾਹਦੀ ਵਿਖਾਉਣੀ ਆ? ਉਹਨੂੰ ਵੀ ਕਿੰਨਾ ਚਿਰ ਹੋ ਗਿਆ ਬੈਠਿਆਂ, ਤੁਸੀਂ ਵੀ ਕੰਮ ਤੇ ਜਾਣਾ, ਹਜੇ ਤੱਕ ਟਿਫਨ ਨਹੀਂ ਤਿਆਰ ਹੋਏ।
ਚੱਲ ਕੋਈ ਨਾ ਬੇਬੇ, ਕਚੌਰੀਆਂ ਕਚੌਰੀਆਂ ਬਣਾਉਣ ਲੱਗ ਗਈਆਂ ਹੋਣਗੀਆਂ।
ਭਾਈ ਤੁਸੀਂ ਖਾ ਲਓ ਕਚੌਰੀਆਂ, ਸਾਨੂੰ ਤਾਂ ਕੱਲ੍ਹ ਇਹਨਾਂ ਖਵਾਤਾ ਪਾਸਤਾ, ਕਹਿੰਦੇ ਆ ਖਾ ਲਾ ਬੇਬੇ ਪਾਸਤਾ, ਤੈਨੂੰ ਬਾਪੂ ਦਾ ਵਾਸਤਾ।
ਕੋਈ ਹਾਲ ਨਹੀਂ ਯਾਰ ਇਹਨਾਂ ਦਾ ਵੀ ਹਨਾ। ਉਹ ਕੋਈ ਨਾ ਬੇਬੇ, ਕਰਦੇ ਆ ਗੱਲ ਅੱਜ।
ਇੰਨਾ ਵੀ ਨੀ ਯਾਰ ਕਰਨਾ ਚਾਹੀਦਾ, ਥੋੜਾ ਬਹੁਤਾ ਤਾਂ ਸੋਚਣਾ ਚਾਹੀਦਾ।
ਨਹੀਂ ਚੱਲ ਕੋਈ ਨਾ, ਤੇਰੀਆਂ ਉਹੀ ਆਦਤਾਂ ਰਹੀਆਂ ਐ।
ਮੰਮੀ ਵੇਲੇ ਦੀ ਗੱਲ ਹੋਰ ਸੀ, ਸੱਸਾਂ ਕੋਲੇ ਤਾਂ ਚੱਲਣਾ ਪੈਂਦਾ। ਆਪ ਤਾਂ ਤੂੰ ਫਸੀ ਹੋਈ ਸੀਗੀ, ਮੈਨੂੰ ਵੀ ਫਸਾ ਕੇ ਧਰਨਾ ਵਾ।
ਫੇਰ ਆਪਾਂ ਦੁੱਖ ਸੁੱਖ ਛੋਟੀਆਂ ਹੁੰਦੀਆਂ ਤੇ ਇਕੱਠੀਆਂ ਵਡਾਉਂਦੀਆਂ ਆਈਆਂ, ਮੈਂ ਇਕੱਲੀ ਕਿਵੇਂ ਝੱਲਦੀ ਭਲਾ ਬੇਬੇ ਨੂੰ?
ਤੂੰ ਵੀ ਨਾ ਦੇਖ ਬਸ।
ਕਾਮਰੀ ਭੈਣ, ਤੈਨੂੰ ਪਤਾ ਮੰਮੀ ਨੇ ਆਪਾਂ ਨੂੰ ਕੀ ਕਹਿ ਕੇ ਭੇਜਿਆ ਸੀ, ਹੈਨਾ? ਭਾਵੇਂ ਕੁਛ ਮਰਜ਼ੀ ਹੋਵੇ, ਤੁਸੀਂ ਦੋਵੇਂ ਭੈਣਾਂ ਕਦੇ ਅੱਡ ਨਾ ਹੋਇਓ ਤੇ ਇੱਕ ਦੂਜੀ ਨਾਲ ਐਂ ਬਣਾ ਕੇ ਰੱਖਿਓ।
ਜਿਹੜੀ ਉਹ ਪਲੈਨ ਚਿਬੜੀ ਆਪਾਂ ਨੂੰ, ਉਹ ਤਾਂ ਫਰਕ ਪਵਾ ਕੇ ਹਟੂ ਮੈਨੂੰ ਲੱਗਦਾ।
ਜੇ ਆਪਾਂ ਪਾਵਾਂਗੇ ਤਾਂ ਹੀ ਪਵਾਉਗੀ ਫਰਕ। ਕੋਈ ਗੱਲ ਨਹੀਂ, ਕਰੀ ਜਾਂਦੇ ਜੋ ਕਰਦੀ ਆ।
ਹਰਕਤ ਤਾਂ ਦੇਖੀ ਆ ਉਹਦੀ,
ਆਪਾਂ ਤਾਂ ਇੱਕ ਆ।
ਹਰਕਤ ਤਾਂ ਦੇਖੀ ਆ।
ਚਲੋ ਟਿਫਨ ਫੜਾ, ਕਿਤੇ ਆਪਣੇ ਵਾਲੇ ਵੀ ਆਪਣੇ ਵਿਰੋਧੀ ਬਣ ਜਾਣ।
ਆਹੋ, ਸਹੀ ਗੱਲ ਆ।
ਹਲੋ।
ਕੀ ਗੱਲ, ਇੰਨਾ ਟਾਈਮ ਲੱਗਦਾ ਰੋਟੀਆਂ ਤੇ?
ਕੰਮ ਹੀ ਕਰਦੀਆਂ ਸੀ, ਹੋਰ ਕਿਹੜਾ ਸੀ ਵਿਹਲੀਆਂ ਸੀ। ਪਤਾ ਨਹੀਂ ਕਿਉਂ ਤੁਹਾਨੂੰ ਐਵੇਂ ਲੱਗਦਾ ਰਹਿੰਦਾ ਸੀ ਵਿਹਲੀਆਂ ਵਾ।
ਵੇਖ ਕਿਵੇਂ ਚਵਰ ਚਵਰ ਬੋਲਦੀ ਹੈ, ਜਿੱਦਣ ਦੀ ਆਈ ਇਹਨੇ ਵੱਡੀ ਨੂੰ ਵੀ ਮਗਰ ਲਾ ਲਿਆ।
ਚੱਲ ਯਾਰ ਬੰਟੀ, ਚੱਲ ਚੱਲ ਗਿਆ ਤੇਰਾ ਪਹਿਲਾਂ ਲੇਟ ਆ, ਇਹਨਾਂ ਨੇ ਤਾਂ ਐਂ ਬੋਲੀ ਜਾਣਾ।
ਕਿਵੇਂ ਪਾਈਆਂ ਗਲ 'ਚ ਚੁੰਨੀਆਂ, ਜਮਾਂ ਹੀ ਨੀ ਸ਼ਰਮ ਮੰਨਦੀ ਵੀ ਸਾਡਾ ਸਹੁਰਾ ਬੈਠਾ, ਕੁਛ ਤਾਂ ਸੋਚੀਏ ਅਸੀਂ।
ਕਿਉਂ ਐਵੇਂ ਬੋਲੀ ਜਾਂਦੀ ਐ? ਉਹ ਤਾਂ ਮੈਂ ਹੀ ਕਿਹਾ ਸੀ ਉਹਨਾਂ ਨੂੰ, ਸਾਰੀ ਦਿਹਾੜੀ ਚੁੰਨੀਆਂ 'ਚ ਹੀ ਉਲਝੀਆਂ ਰਹਿੰਦੀਆਂ ਸੀਗੀਆਂ। ਨਾਲੇ ਉਹ ਮੇਰੀਆਂ ਨਹੁੰਆਂ ਨਹੀਂ, ਮੈਂ ਤਾਂ ਉਹਨਾਂ ਨੂੰ ਆਪਣੀਆਂ ਧੀਆਂ ਸਮਝਦਾ, ਤੂੰ ਜਿਵੇਂ ਮਰਜ਼ੀ ਸਮਝ ਲਾ।
ਚੰਗਾ ਚੜਾ ਲਾ ਉਹਨਾਂ ਨੂੰ ਸਿਰ ਤੇ ਵੀ ਮੇਰੇ ਸਿਰ ਤੇ ਗੱਲਾਂ ਕਰਨਗੀਆਂ, ਤੂੰ ਹੀ ਬਾਹਲਾ ਉਹਨਾਂ ਨੂੰ ਸਿਰ ਚੜਾਈ ਜਾਂਦਾ।
ਤੂੰ ਸਮਝਦੀ ਨਹੀਂ, ਆਪਣੇ ਵੇਲੇ ਜ਼ਮਾਨਾ ਕੁਛ ਹੋਰ ਸੀ।
ਉਹ ਬੇਬੇ, ਤੇਰੀ ਕਿਹੜਾ ਸੀ ਕਦੇ ਕੋਈ ਗੱਲ ਮੋੜੀ ਆ? ਤੂੰ ਦੱਸ ਤਾਂ ਸਹੀ, ਕੀ ਬਣਾਈਏ ਤੇਰੇ ਖਾਣ ਨੂੰ?
ਅੱਗੇ ਤਾਂ ਮੇਰੇ ਕਹਿਣ ਤੇ ਬਣਾਉਣੀਆਂ। ਜੇ ਤਾਂ ਮੈਂ ਦਾਲ ਮੰਗਦੀ ਆ ਤੇ ਵੱਡੇ ਵੱਡੇ ਚੀਰ ਕੇ ਗੋਭੀ ਦੇ ਫੁੱਲ ਉਹ ਮੱਥੇ ਮਾਰਦੇ ਆ, ਤੇ ਜੇ ਮੈਂ ਕਹਿੰਦੀ ਹਾਂ ਮੈਨੂੰ ਖੀਰ ਬਣਾ ਦਿਓ, ਚੱਕ ਕੇ ਨੂਨ ਵਾਲੀਆਂ ਸੇਵੀਆਂ ਧਰ ਕੇ ਫੜਾ ਫੜਾ ਦਿੰਦੇ
ਉਹ ਕਮਲ ਗਏ, ਕਮਲ ਗਏ, ਉਹ ਨੂਨ ਵਾਲੀਆਂ ਸੇਵੀਆਂ ਨਹੀਂ ਹੁੰਦੀਆਂ, ਉਹ ਨੂਡਲ ਹੁੰਦੇ ਆ, ਨੂਡਲ।
ਆ। ਹੁੰਦੇ ਨੇ ਨੂਡਲ।
ਖੁਸ਼ੀ, ਐਂ ਕਰ ਫਿਰ, ਅੱਜ ਬੇਬੇ ਨੂੰ ਨੂਡਲ ਹੀ ਬਣਾ ਕੇ ਖਵਾ।
ਉਹੀ ਬਣਾਓ ਪੁੱਤ ਅੱਜ।
ਬਣਾਈਏ ਫਿਰ ਬੇਬੇ ਨਿਊਡਲ?
ਮੈਂ ਨਹੀਂ ਖਾਂਦੀ ਤੁਹਾਡੇ ਨਿਊਡਲ ਨੂਡਲ, ਮੈਂ ਤਾਂ ਖੀਰ ਬਣਾ ਕੇ ਦਿਓ ਜੇ ਬਣਾਉਣੀ ਆ ਤਾਂ।
ਕੋਈ ਨਾ ਭੈਣੇ, ਬੇਬੇ ਵਾਸਤੇ ਖੀਰ ਬਣਾ ਦਿੰਨੇ ਆ।
ਚੱਲ ਬਣਾ ਦੇ ਫਿਰ, ਬਦਾਮ ਬਦੂਮ ਪਾ ਦੀ ਨਾਲੇ ਵਿੱਚ, ਚੰਗਾ?
ਬਾਪੂ ਵਾ
ਖੁਸ਼ ਕਰ ਦੇ ਬੇਬੇ ਨੂੰ ਅੱਜ ਫਿਰ, ਠੀਕ ਹੈ ਬੇਬੇ?
ਚੰਗਾ।
ਹੱਸਦਾ ਪਿਆ ਹੁਣ ਫਿਰ।
ਚੰਗਾ, ਹੱਸੀ ਪਈ ਮੈਂ ਤਾਂ।
ਹੱਸ ਵਾ।
ਚੱਲ ਚੱਲੀਏ ਹੁਣ, ਸ਼ੋਅ ਲੰਘ ਗਿਆ ਨਾ ਬਾਅਦ ਚ ਆਪਣਾ।
ਚੱਲਦੇ ਆ, ਰੈਡੀ ਤਾਂ ਹੋ ਲੈਂਦੇ ਚੰਗੀ ਤਰ੍ਹਾਂ।
ਇੰਨਾ ਟਾਈਮ ਹੋ ਗਿਆ, ਹਲੇ ਰੈਡੀ ਨਹੀਂ ਹੋਏ।
ਹੂੰ ਹੂੰ ਹੁਣ ਮੈਂ ਰੈਡੀ ਆ, ਚਲੋ। ਬਾਹਲੀ ਕਾਹਲੀ ਨਹੀਂ ਕਰਦੇ ਹੁੰਦੇ।
ਵੇਖੀ, ਉਹ ਤਾਂ ਨਾ ਬਾਹਲਾ ਹੀ ਵਧੀਆ ਹੋ ਗਿਆ, ਇਹਨਾਂ ਦਾ ਤਲਵਿੰਦਰ ਬਾਹਰ ਉੱਠ ਗਿਆ। ਕਿਤੇ ਆਪਣਾ ਵੀ ਇੱਕ ਜਣਾ ਬਾਹਰ ਉੱਠ ਜੇ ਨਾ, ਆਪਣੇ ਹੀ ਵਧੀਆ ਬਾਰੇ ਨਿਆਰੇ ਹੋ ਜਾਣ।
ਚਲ ਠੀਕ ਆ, ਉਹ ਤਾਂ ਉੱਠ ਗਿਆ, ਪਰ ਜਦੋਂ ਆਪਣਾ ਮੁੰਡਾ ਤਾਂ ਇੱਥੇ ਕੰਮ ਸੱਟ ਆ, ਕੋਈ ਜ਼ਰੂਰੀ ਤਾਂ ਨਹੀਂ ਪ੍ਰਦੇਸਾਂ ਜਾਣ ਦੀ।
ਉਹ ਤਾਂ ਚੱਲ ਗੱਲ ਠੀਕ ਆ, ਚੱਲ ਇੱਕ ਬਾਹਰ ਉੱਠ ਜਾਂਦਾ, ਇੱਕ ਇੱਧਰ ਰਹਿ ਜਾਂਦਾ ਤੇ ਵਧੀਆ ਟਾਈਮ ਲੰਘੀ ਜਾਂਦਾ।
ਕਿੱਧਰ ਚੱਲੀ ਆ ਹੰਸਾਂ ਦੀ ਜੋੜੀ?
ਭੈਣੇ, ਅਸੀਂ ਫਿਲਮ ਦੇਖਣ ਚੱਲੇ ਆ।
ਅੱਛਾ, ਵੈਸੇ ਕਿਹੜੀ ਫਿਲਮ ਦੇਖਣ ਚੱਲੇ ਹੋ ਤੁਸੀਂ?
ਭਾਬੀ, ਮੇਰੀ ਫੇਵਰੇਟ ਮੂਵੀ ਲੱਗੀ ਆ ਨੀਰੂ ਬਾਜਵਾ ਦੀ।
ਲੈ, ਮੇਰੀ ਭੈਣ ਕਿਹੜਾ ਨੀਰੂ ਬਾਜਵਾ ਤੋਂ ਘੱਟ ਆ? ਤੂੰ ਤਾਂ ਮੇਰੇ ਪੈਰ ਧੋ ਧੋ ਕੇ ਪੀਆ ਕਰ, ਐਡੀ ਸੋਹਣੀ ਕੁੜੀ ਦਾ ਰਿਸ਼ਤਾ ਲਿਆ ਕੇ ਦਿੱਤਾ ਤੈਨੂੰ।
ਛੱਡ ਭਾਬੀ, ਜਿੱਥੇ ਕਿੱਥੇ ਸ਼ੁਰੂ ਹੋਇਆ ਨੀਂਦ ਮਜ਼ਾਕ ਕਰਨੀ।
ਚੰਗਾ ਚੰਗਾ, ਜਾਓ ਹੁਣ, ਜੇ ਬੇਬੇ ਆ ਗਈ ਤੈਨੂੰ ਜਾਣ ਨਹੀਂ ਦੇਣਾ, ਲੰਘ ਜਾਓ।
ਬੇਬੇ ਤਾਂ ਆ ਗਈ, ਬੇਬੇ ਨੇ ਕਿੱਧਰ ਜਾਣਾ? ਇੱਕ ਮਿੰਟ ਘਰੋਂ ਬਾਹਰ ਜਾ ਰਹੀ, ਇਹਨੂੰ ਖੁੱਲੀਆਂ ਛੁੱਟੀਆਂ ਮਿਲ ਜਾਂਦੀਆਂ ਨਾ। ਹੁਣ ਤੁਸੀਂ ਕਿੱਧਰ ਨੂੰ ਮੂੰਹ ਚੱਕ ਲਿਆ?
ਫਿਲਮ ਦੇਖਣ ਚੱਲੇ ਆ ਬੇਬੇ।
ਫਿਰ ਮੈਂ ਕਿਹਾ ਲੀੜੇ ਤੇ ਕੱਪੜੇ ਦੇ ਢੰਗ ਦੇ ਪਾ ਲਿਆ ਕਰੋ।
ਕਿਉਂ ਬੇਬੇ, ਇਹਨਾਂ ਨੂੰ ਕੀ ਹੋਇਆ? ਇਹ ਤਾਂ ਅੱਜ ਕੱਲ ਦਾ ਫੈਸ਼ਨ ਹੈ।
ਇਹ ਸ਼ਹਿਰ 'ਚ ਨਹੀਂ ਬੈਠੀ, ਪਿੰਡ 'ਚ ਆ ਇਹ, ਚੰਡੀਗੜ੍ਹ ਨਹੀਂਗਾ। ਤੇਰੇ ਸੂਟਾਂ ਨੂੰ ਅੱਗ ਲੱਗੀ ਵੀ ਆ।
ਉਹ ਬਲਜੀਤ, ਆਪਣੇ ਵੇਲੇ ਜ਼ਮਾਨਾ ਕੋਈ ਹੋਰ ਸੀ, ਹੁਣ ਮਾਡਰਨ ਜ਼ਮਾਨਾ ਹੈ, ਅੱਜ ਕੱਲ੍ਹ ਸਾਰੇ ਬੱਚੇ ਇਹੋ ਜਿਹੇ ਕੱਪੜੇ ਪਾਉਂਦੇ ਆ। ਕੋਈ ਲਾਵਾ ਪਾਇਆ ਇਹਨਾਂ ਨੇ, ਐਵੇਂ ਨਾ ਤੂੰ ਐ ਕਰੀ ਜਾਇਆ ਕਰ।
ਆ ਪਾਉਂਦੇ ਐ ਜਿਹੇ ਕੱਪੜੇ।
ਚੱਲ ਕੋਈ ਨਹੀਂ ਬੇਬੇ, ਟਾਈਮ ਨਾਲ ਆ ਜਾਂਗੇ।
ਤੂੰ ਸਿਰ ਚੜਾਈ ਜਾ ਇਹਨਾਂ ਨੂੰ ਬਾਹਲਾ।
ਜੋ ਪੁੱਤ, ਵੇਖਿਓ ਤੁਸੀਂ।
ਨਾ ਭੁੱਲੀਆਂ ਤੁਹਾਨੂੰ ਟਾਈਮ ਨਾਲ ਮੁੜਨ ਵਾਲੇ ਨੂੰ, ਅੱਧੀ ਰਾਤ ਆ ਕੇ ਘਰੇ ਵੜਨਗੇ। ਹਾਂ, ਪਤਾ ਨਹੀਂ ਕੀ ਇਹਨਾਂ ਦਿਮਾਗ 'ਚ ਹੋਇਆ ਵਾ।
ਆ ਗਏ ਬੇਬੇ? ਮੈਂ ਪਾਣੀ ਲੈ ਕੇ ਆਉਂਦੀ, ਬਹਿ ਜਾਓ।
ਹਾਂ, ਆ ਗਏ।
ਨਾ ਮੇਰੀ ਗੱਲ ਸੁਣ ਲਾ, ਤੂੰ ਉਹਨਾਂ ਨੂੰ ਬਾਹਲਾ ਸਿਰ ਚੜਾਈ ਜਾਂਦਾ।
ਉਹ ਕੀ ਮੈਂ ਯਾਰ ਸੱਚ ਹੀ ਜਾਂਦਾ? ਅਜੇ ਤਾਂ ਤੂੰ ਇੰਨਾ ਸ਼ੁਕਰ ਕਰ ਆ ਵੀ ਦੋਨੇ ਕੁੜੀਆਂ ਮੂਹਰੇ ਨਹੀਂ ਬੋਲਦੀਆਂ। ਜੇ ਤੂੰ ਐ ਕਰੀ ਗਈ ਨਾ ਤੇ ਮੂਹਰੇ ਬੋਲਣ ਲੱਗ ਪੈਣਗੀਆਂ ਤੇਰੇ, ਫਿਰ ਤੂੰ ਪਛਤਾਉਣਾ ਮੁੜ ਕੇ।
ਨਾ ਬੋਲ ਕੇ ਤਾਂ ਵੇਖਣ, ਖਾਖਾਂ ਨਾ ਪਾੜਦੇ ਇਹਨਾਂ ਦੀਆਂ ਤਾਂ ਮੈਂ। ਘੰਟਾ ਹੋ ਗਿਆ ਰਸੋਈ ਚੋਂ ਪਾਣੀ ਲੈਣ ਗਈ ਨਹੀਂ ਮੁੜੀ। ਉਹ ਤਾਂ ਸ਼ਹਿਰ ਗਏ ਫਿਲਮ ਵੇਖਣ ਨੂੰ, ਤਾਂ ਕਾਹਦਾ ਮੁੜਨਾ ਹੀ ਸੀ।
ਲੈ ਬੇਬੇ, ਆ ਗਿਆ ਪਾਣੀ, ਲਓ ਪੀਓ, ਠੰਡੀ ਹੋ ਜਾਣ ਵਾਲੇ ਪਾਣੀ ਪੀ।
ਆ ਹੋ ਜਾ ਠੰਡੀ।
ਲੈ ਬੇਬੇ, ਆ ਦੋ ਕੁ ਗੰਢੀਆਂ ਰਹਿ ਗਈਆਂ ਲਸਣ ਦੀਆਂ ਹਨਾ, ਮੈਂ ਫਿਰ ਚਾਹ ਬਣਾ ਕੇ ਦਿੰਨੀ ਆ ਤੁਹਾਨੂੰ, ਠੀਕ ਹੈ?
ਬਹਿ ਰਹਿਣ ਦੇ ਤੂੰ ਚਾਹ ਨੂੰ, ਤੂੰ ਬਹਿ ਜਾ, ਤੂੰ ਗੱਲ ਸੁਣ ਮੇਰੀ। ਨਾ ਸਾਰਾ ਦਿਨ ਤੂੰ ਗੋਲਾ ਧੰਦੇ ਕਰੀ ਜਾਂਦੀ ਉਹਦੇ ਮ- ਅੱਗੇ ਅੱਗੇ, ਤੇ ਉਹਨੂੰ ਵੀ ਕਿਸੇ ਕੰਮ ਨੂੰ ਹੱਥ ਲਾ ਲੈਂਦਾ ਕਰ। ਦੋ ਸਾਲ ਹੋ ਗਏ ਉਹਦੇ ਵਿਆਹ ਹੋਏ ਨੂੰ, ਕਿ ਉਹਦੇ ਮਹਿੰਦੀ ਲੈਂਦੀ ਹੱਥਾਂ ਨਾਲ? ਸਾਰਾ ਦਿਨ ਮੂਹਰੇ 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 ਮੂਹਰੇ, ਉਹਨੂੰ ਨਾ ਲਾਈ ਕਿਸੇ ਕੰਮ ਨੂੰ।
ਚਲ ਕੋਈ ਨਾ ਬੇਬੇ, ਨਿਆਣੀ ਆ ਹਜੇ।
ਆ ਹੈਗੀ ਆ ਨਿਆਣੀ, ਕੋਈ ਨੀ ਤੈਨੂੰ ਦੇਊਗੀ ਨਿਆਣੀ ਪਤਾ, ਜੋ ਡੱਕੇ ਨੂੰ ਹੱਥ ਨਾ ਲਾਇਆ ਉਹਨੇ। ਨਾ ਨਿਆਣੀ ਨਿਆਣੀ ਕਰਕੇ ਉਹਨੂੰ ਸਿਰ ਚੜਾਈ ਜਨੇ। ਤੈਨੂੰ ਨਾ ਉਹਨੇ ਕਹਤਾ ਵੀ ਆ ਜਾ ਦੀਦੀ, ਤੂੰ ਵੀ ਫਿਲਮ ਵੇਖਣ ਚੱਲ, ਨਾਲ ਚੱਲ ਵੜ ਸਾਡੇ। ਹੈਂ, ਮੇਰੇ ਮੁੰਡੇ ਨੂੰ ਲਾ ਕੇ ਉਂਗਲ ਤੇ ਉਹ ਲੈ ਗਈ ਆ। ਕਰੀ ਚੱਲ ਗੋਲਾ ਧੰਦਾ ਉਹਦੇ ਮੂਹਰੇ ਮੂਹਰੇ। ਨਾ ਤੇਰਾ ਕਿਹੜਾ ਜੀ ਨਹੀਂ ਕਰਦਾ ਫਿਲਮ ਵੇਖਣ ਜਾਣ ਨੂੰ? ਤੈਨੂੰ ਕਿੰਨਾ ਚਿਰ ਹੋ ਗਿਆ ਇਹਨੂੰ, ਤੂੰ ਕਦੇ ਗਈ ਆ? ਉਹ ਕੱਲ ਦੀ ਵਿਆਹੀ ਆ, ਤੇ ਨਾ ਤਾਂ ਫਿਰ ਕਦੇ ਆਖਦੀ ਨੀ ਮੈਂ ਸਿਨੇਮਾ ਵੇਖਣ ਜਾਣਾ, ਕਦੇ ਕਹਿੰਦੀ ਮੈਂ ਕੱਪੜੇ ਲੈਣ ਜਾਣਾ, ਕਦੇ ਕਹਿੰਦੀ ਬਿਊਟੀ ਪਾਰਲਰ ਜਾਣਾ। ਤੈਨੂੰ ਕਿੰਨਾ ਚਿਰ ਹੋ ਗਿਆ, ਤੂੰ ਵੀ ਕਦੇ ਗਈ ਐ? ਤੈਨੂੰ ਕਿੰਨਾ ਚਿਰ ਹੋ ਗਿਆ, ਤੂੰ ਵੀ ਕਦੇ ਗਈ ਐ? ਤੈਨੂੰ ਕਿੰਨਾ ਚਿਰ ਹੋ ਗਿਆ, ਤੂੰ ਵੀ ਕਦੇ ਗਈ ਐ? ਹੈਂ, ਤੂੰ ਬੋਲਦੀ ਕਿਉਂ ਨਹੀਂ ਹੈ? ਉਹ ਨਿੱਤ ਤੁਰ ਜਾਂਦੀ ਆ।
ਵਧੀਆ ਸੀ ਨਾ ਮੂਵੀ? ਹਾਂ, ਬਹੁਤ। ਮੈਨੂੰ ਤਾਂ ਬਹੁਤ ਮਜ਼ਾ ਆਇਆ।
ਨਾ ਆ ਗਏ, ਹੋ ਗਿਆ ਟਾਈਮ ਤੁਹਾਡਾ?
ਭੈਣੇ, ਕੀ ਹੋਇਆ ਤੈਨੂੰ?
ਹੋਣਾ ਕੀ ਆ, ਤੈਨੂੰ ਨਹੀਂ ਪਤਾ? ਤੈਂ ਤਾਂ ਜਮੀ ਸ਼ਰਮ ਲਾ ਰੱਖੀ ਆ। ਤੈਨੂੰ ਐ ਸ਼ਰਮ ਨਹੀਂ ਆਉਂਦੀ ਵੀ ਮੇਰੀ ਵੱਡੀ ਭੈਣ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ? ਤੁਸੀਂ ਤਾਂ ਤੁਰੇ ਫਿਰਦੇ ਫਿਲਮਾਂ ਦੇਖਦੇ ਤੇ ਮੈਂ ਇੱਥੇ ਤੁਹਾਡਾ ਕਰਦੀ ਆ ਗੋਲਪੁਣਾ। ਨੌਕਰਾਣੀ ਰੱਖੀ ਹੋਈ ਆ ਮੈਂ ਤੁਹਾਡੀ?
ਹੋਣਾ ਉਸ ਸਵਾਦ ਜਿਵੇਂ ਰਸੋਈ 'ਚ ਜੱਫੀਆਂ ਪਾ ਪਾ ਕੇ ਖੜਦੀਆਂ ਸੀ।
ਨਾ ਜਿਹੜੀ ਫਿਲਮ ਦੇਖ ਕੇ ਕਮਾਈ ਕਰਕੇ ਲਿਆਏ ਹੋ, ਮੈਨੂੰ ਵੀ ਦੇ ਦਿਓ ਉਹਦੇ ਵਿੱਚੋਂ ਹਿੱਸਾ।
ਇਹ ਭਾਬੀ, ਇਦਾਂ ਦੀ ਤਾਂ ਕੋਈ ਗੱਲ ਨਹੀਂ।
ਗੱਲ ਕਿਉਂ ਨਹੀਂ ਹੈਗੀ? ਪਾ ਕੇ ਬਾਹਾਂ 'ਚ ਬਾਹਾਂ ਦੂਜੇ ਦਿਨ ਤੁਰ ਜਾਂਦੇ ਹੋ।
ਭਾਬੀ, ਕੀ ਹੋਇਆ ਤੈਨੂੰ? ਤੂੰ ਤਾਂ ਕਦੇ ਐਂ ਬੋਲੀ ਨਹੀਂ।
ਨਾ ਬੋਲੂੰਗੀ ਨਹੀਂ, ਤੈਨੂੰ ਤਾਂ ਐ ਨਹੀਂ ਸ਼ਰਮ ਆਉਂਦੀ? ਬਾਪੂ ਦੇਖ ਲੈ ਵਿਚਾਰਾ ਪੱਠਿਆਂ ਦੀ ਰੇਹੜੀ ਘੜੀਸਦਾ ਆਉਂਦਾ ਤੇ ਬਾਈ ਤੇਰਾ ਖੇਤ ਪਾਣੀ ਲਾਉਣ ਗਿਆ ਹੋਇਆ। ਤੂੰ ਦੇਖ ਲੈ ਰੱਜ ਕੇ ਫਿਲਮਾਂ ਲਾ ਕੇ ਐਨਕਾਂ ਤੁਰ ਗਈ ਫਿਲਮਾਂ ਦੇਖਣ। ਹੁਣ ਲੱਗੀ ਆ ਅੱਖਾਂ ਮਤਾਣ। ਪਹਿਲਾਂ ਨਹੀਂ ਦੀਂਹਦਾ ਤੈਨੂੰ ਵੀ ਮੈਂ ਆਪਦੀ ਭੈਣ ਨਾਲ ਹੱਥ ਵਟਾਉਣਾ ਕੰਮ 'ਚ?
ਚੱਲ ਕੋਈ ਨਾ, ਰੋ ਨਾ, ਮਨ ਨਾ ਹੌਲਾ ਕਰ।
ਸਮਝ ਨਹੀਂ ਆਉਂਦੀ ਦੀਦੀ ਨੂੰ ਕੀ ਹੋ ਗਿਆ। ਇਸ ਟੋਨ 'ਚ ਤਾਂ ਕਦੇ ਵੀ ਦੀਦੀ ਨਾਲ ਗੱਲ ਨਹੀਂ ਕੀਤੀ ਮੇਰੇ ਨਾਲ।
ਚੱਲ ਕੋਈ ਨਾ, ਕਿਸੇ ਗੱਲ ਦਾ ਗੁੱਸਾ ਹੋਊਗਾ ਭਾਬੀ ਨੂੰ, ਕੋਈ ਨਾ।
ਇਦਾਂ ਦਾ ਵੀ ਕਾਹਦਾ ਗੁੱਸਾ?
ਗੁੱਸਾ ਕਾਹਨੂੰ ਆ ਭੈਣ ਮੇਰੀਏ? ਫਿਲਮ ਤੁਸੀਂ ਦੇਖ ਕੇ ਆਏ ਸੀ, ਐਕਟਰ ਮੇਰੇ 'ਚ ਆ ਗਿਆ।
ਕੀ ਮਤਲਬ?
ਮਤਲਬ ਤੈਨੂੰ ਮੈਂ ਦੱਸਦੀ ਆ, ਜੇ ਮੈਂ ਤੈਨੂੰ ਨਾਮ ਬੋਲਦੀ ਤਾਂ ਬੇਬੇ ਨੇ ਤੁਹਾਡਾ ਬੁਰਾ ਹਾਲ ਕਰ ਦੇਣਾ ਸੀ। ਮੈਂ ਤਾਂ ਬੇਬੇ ਨੂੰ ਦਿਖਾਉਣ ਮਾਰੀ ਤੁਹਾਨੂੰ ਬੋਲੀ ਆ ਇੰਨਾ।
ਤੂੰ ਤਾਂ ਭਾਬੀ ਸਾਨੂੰ ਡਰਾ ਹੀ ਦਿੱਤਾ ਸੀਗਾ।
ਹਾਂ
ਸੱਚੀ।
ਦੀਦੀ, ਕੀ ਕਹਿੰਦੀ ਸੀ ਬੇਬੇ?
ਵੈਸੇ ਕਿਵੇਂ ਲੱਗੀ ਮੇਰੀ ਐਕਟਿੰਗ?
ਬਹੁਤ ਘੈਂਟ ਭਾਬੀ।
ਬਹੁਤ ਵਧੀਆ ਦੀਦੀ। ਕੀ ਕਹਿੰਦੀ ਸੀ ਬੇਬੇ?
ਕੁਛ ਨਹੀਂ, ਬੇਬੇ ਕਹਿੰਦੀ ਸੀ, ਤੂੰ ਕਿਉਂ ਜਾਣ ਦਿੱਤਾ ਫਿਲਮ ਦੇਖਣ, ਤੂੰ ਵੀ ਨਾਲ ਜਾਂਦੀ। ਮੈਂ ਕਿਹਾ ਮੈਂ ਕਬਾਬ ਚੱਡੀ ਕਾਹਨੂੰ ਬਣਨਾ।
ਦੀਦੀ, ਤੂੰ ਵੀ ਨਾ ਬਸ।
ਹਾਂ ਵੀ ਛੋਟੇ, ਕਿਵੇਂ ਆ? ਉਹ ਤੁਹਾਨੂੰ ਕੋ ਗਿਆ ਦੋਨਾਂ ਨੂੰ ਪਿਓ ਪੁੱਤਾਂ ਨੂੰ ਸਿਰ ਸੁੱਟੀ ਬੈਠੇ ਆ। ਬਾਪੂ, ਕੀ ਗੱਲ ਆ? ਕੀ ਹੋ ਗਿਆ?
ਉਹ
ਕੀ ਉਹ ਗੱਲ ਵੀ ਦੱਸ।
ਉਹ ਕੰਮ ਦਾ ਨਾ ਕੰਟਰੈਕਟ ਪੂਰਾ ਹੋ ਗਿਆ
ਫੇਰ?
ਤੇ ਇਹਨਾਂ ਨੇ ਬੰਦੇ ਵੀ ਹਟਾਤੇ ਆ।
ਅੱਛਾ, ਚੱਲ ਕੋਈ ਨਾ ਫਿਰ, ਇੰਨੀ ਵੀ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ? ਉਹ ਅੰਗ ਪੈਰ ਚੱਲਦੇ ਆ, ਉਹ ਕੰਮ ਨਹੀਂ ਕੋਈ ਹੋਰ ਕੰਮ ਮਿਲ ਜੂ। ਕਰਮ ਤਾਂ ਕਰਨਾ ਹੀ ਆ, ਟੈਨਸ਼ਨ ਨਹੀਂ ਲੈਣ ਵਾਲੀ ਗੱਲ।
ਅੱਗੇ ਬਈ ਆਪਾਂ ਦੋਨੇ ਕਮਾਉਂਦੇ ਸੀਗੇ, ਹੁਣ ਤੂੰ ਇਕੱਲਾ ਰਹਿ ਗਿਆ। ਤੈਨੂੰ ਪਤਾ ਨੌਕਰੀਆਂ ਕਿੱਥੇ ਮਿਲਦੀਆਂ ਹੁਣ।
ਉਹ ਕੋਈ ਨਾ, ਕਰ ਲਾਂਗੇ ਕੋਈ ਹੱਲ, ਟੈਨਸ਼ਨ ਨਾ ਲੈ ਤੂੰ ਬਾਈ ਐਵੇਂ।
ਉਹ ਕੋਈ ਨਹੀਂ ਪੁੱਤ, ਟੈਨਸ਼ਨ ਨਾ ਲੈ ਤੂੰ ਨਾ ਜਰਾ ਆਪਦੇ ਵੱਡੇ ਭਰਾ ਨਾਲ ਕੋਈ ਖੇਤੀ ਦਾ ਕੰਮ ਧੰਦਾ ਕਰਵਾ, ਉਹਨੂੰ ਕੋਈ ਨਾ ਕੋਈ ਕੰਮ ਮਿਲ ਜੂਗਾ।
ਕਿੱਥੇ ਬਾਪੂ, ਬਾਈ ਆ ਜਿਹੜਾ ਦੋ ਦੋ ਕੰਮ ਕਰ ਲੈਂਦਾ। ਮੈਂ ਤਾਂ ਹੁਣ ਸੋਹਲ ਹੋ ਗਿਆ, ਮੈਥੋਂ ਨਹੀਂ ਹੋਣਾ ਖੇਤੀ ਦਾ ਕੰਮ।
ਉਹ ਚੱਲ ਕੋਈ ਨਾ, ਫਿਰ ਟੈਨਸ਼ਨ ਕਾਹਨੂੰ ਲੈਣਾ? ਜੇ ਬਾਈ ਦੋ ਕੰਮ ਕਰ ਸਕਦਾ ਤੇ ਦੋ ਭਰਾ ਰੋਟੀ ਨਹੀਂ ਖਾ ਸਕਦੇ ਇਕੱਠੇ? ਟੈਨਸ਼ਨ ਨਾ ਲਿਆ ਕਰ ਤੂੰ।
ਨਾ ਮੈਂ ਤਾਂ ਉਹਦੇ ਨਹੀਂ ਪਿੱਟੀ ਜਾਂਦੀ ਆ, ਜਿੱਦਣ ਦੀ ਅਕਾਲ ਮੂੰਹ ਆਈ ਉਹਦੇ ਨਾਲ ਘਰ 'ਚ ਨੁਕਸਾਨ ਹੀ ਨੁਕਸਾਨ। ਹੁਣ ਮੇਰੇ ਪੁੱਤ ਦੀ ਨੌਕਰੀ ਵੀ ਗਈ, ਅਜੇ ਪਤਾ ਨਹੀਂ ਇਸ ਘਰ 'ਚ ਕੀ ਕੀ ਹੋਰ ਹੋਣਾ ਹੈ।
ਉਹ ਬੇਬੇ, ਤੂੰ ਐਵੇਂ ਨਾ ਬੋਲੀ ਜਾਇਆ ਕਰ, ਕਿਉਂ ਹਰ ਵੇਲੇ ਕਿਸੇ ਨਾ ਕਿਸੇ ਨੂੰ ਦੋਸ਼ ਦਿੰਦੀ ਰਹਿੰਦੀ ਹੈ? ਫਿਰ ਕੀ ਹੋਇਆ ਜੇ ਨੌਕਰੀ ਗਈ ਤਾਂ? ਰੋਟੀ ਖਾਣ ਜੋਗੇ ਹੈਗੇ ਆਪਾਂ। ਤੂੰ ਐਵੇਂ ਨਾ ਬੁੜਬੁੜ ਕਰਿਆ ਕਰ, ਬਹਿ ਜਾ ਤੂੰ, ਠੰਡੀ ਰਿਹਾ ਕਰ ਨਾਲ। ਬਹਿ ਜਾ, ਬਹਿ ਜਾ, ਆ ਜਾ, ਆ ਜਾ।
ਚੱਲ ਚੰਗਾ ਭਾਈ,
ਬੇਬੇ ਨੂੰ ਐਵੇਂ ਨਾ ਗੁੱਸੇ ਹੋਇਆ ਕਰ, ਠੰਡੀ ਰਿਹਾ ਕਰ।
ਚੰਗਾ ਨਹੀਂ ਹੁੰਦੀ।
ਉਹ ਕੋਈ ਨਹੀਂ ਬੰਟੀ ਪੁੱਤ, ਤੂੰ ਟੈਨਸ਼ਨ ਨਾ ਲੈ, ਅਜੇ ਤਾਂ ਮੇਰੇ ਵੀ ਹੱਡ ਪੈਰ ਤੁਰਦੇ ਆ ਯਾਰ, ਕਿਉਂ ਘਬਰਾਈ ਜਾਂਦਾ ਤੂੰ? ਠੀਕ ਆ,
ਸਹੀ ਗੱਲ ਆ ਬਾਪੂ, ਇਹ ਉਹੀ ਟੈਨਸ਼ਨ ਲਈ ਜਾਂਦਾ।
ਖੁਸ਼ ਰਿਹਾ ਕਰ ਪੁੱਤ, ਖੁਸ਼ ਰਿਹਾ ਕਰ।
ਠੀਕ ਹੈ ਜੀ।
ਦੀਦੀ, ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਰੀਚਾਰਜ ਕਰਵਾਉਣਾ।
ਹਾਂ ਹਾਂ ਖੁਸ਼ੀ, ਕੋਈ ਨਾ, ਇੱਕ ਮਿੰਟ। ਆ ਲੈ ਖੁਸ਼ੀ, ਜੇ ਹੋਰ ਲੋੜ ਹੋਈ ਤਾਂ ਦੱਸ ਦੀ, ਚੰਗਾ?
ਠੀਕ ਹੈ ਦੀਦੀ।
ਠੀਕ ਹੈ।
ਭੇਜ ਦੇ ਬੰਟੀ ਨੂੰ, ਕਰਾ ਦੂਗਾ ਰੀਚਾਰਜ।
ਹੂੰ।
ਨਾ ਤੁਹਾਡੀ ਜਮਾਂ ਹੀ ਸ਼ਰਮ ਲਾਈ ਐ। ਪਹਿਲਾਂ ਤਾਂ ਮੇਰੇ ਦੋ ਪੁੱਤ ਕਮਾਉਂਦੇ ਸੀ ਤੇ ਤੁਸੀਂ ਉਦੋਂ ਗਰਲ ਛੱਡ ਲੈ ਡਾਏ, ਤੇ ਹੁਣ ਮੇਰੇ ਇਕੱਲੇ ਪੁੱਤ ਦੀ ਕਮਾਈ ਐ, ਤੁਸੀਂ ਉਹਨੂੰ ਨਹੀਂ ਬਖਸ਼ਦੀਆਂ ਹੈਗੀਆਂ। ਨਾ ਉਹਦੀ ਤਾਂ ਜਮਾਂ ਹੀ ਸ਼ਰਮ ਲਾਈ ਐ, ਉਹਦਾ ਜਮਾਂ ਨਿੱਤ ਲੈ ਜਾਂਦੀ ਫਿਲਮਾਂ ਵੇਖਣ ਉਹਨੂੰ ਹਨਾ, ਤੇ ਹੁਣ ਇਹ ਪੈਸੇ ਮੰਗਣ ਤੇ ਹੋ ਗਈ ਐ। ਨਾ ਉੱਤੋਂ ਤੂੰ ਕੱਢ ਕੱਢ ਕੇ ਉਹਨੂੰ ਫੜਾਈ ਜਾਂਦੀ ਐ। ਇਹ ਤੇਰੇ ਬਾਪ ਦੀ ਕਮਾਈ ਨਹੀਂ, ਇਹ ਮੇਰੇ ਪੁੱਤ ਦੀ ਕਮਾਈ ਐ। ਖਬਰਦਾਰ ਜੇ ਤੋਂ ਬਾਅਦ ਇੱਕ ਰੁਪਈਆ ਵੀ ਦਿੱਤਾ ਤਾਂ ਮੈਥੋਂ ਬੁਰਾ ਕੋਈ ਨਹੀਂਗਾ।
ਗੱਲ ਸੁਣ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ, ਮੇਰਾ ਸਮਾਨ ਮੁੱਕਿਆ ਹੋਇਆ, ਮੈਂ ਲੈ ਕੇ ਆਣਾ।
ਹਾਂਜੀ। ਯਾਰ ਖੁਸ਼ੀ, ਤੈਨੂੰ ਪਤਾ ਤਾਂ ਹੈ ਮੇਰੇ ਕੋਲ ਤਾਂ ਹੁਣ ਨੌਕਰੀ ਵੀ ਹੈ ਨਹੀਂ, ਪੈਸੇ ਕਿੱਥੋਂ ਆਉਣਗੇ? ਚੱਲ ਕੋਈ ਨਾ, ਮੈਂ ਕਰਦਾ ਵੀਰੇ ਨਾਲ ਗੱਲ।
ਨਹੀਂ, ਤੁਸੀਂ ਜੀਜੂ ਨਾਲ ਗੱਲ ਨਾ ਕਰਿਓ। ਕੋਈ ਨਾ, ਮੈਂ ਨਾ ਭੈਣ ਨਾਲ ਹੀ ਗੱਲ ਕਰਦੀ ਹਾਂ।
ਕੋਈ ਗੱਲ ਨੀ।
ਦੀਦੀ, ਥੋੜੇ ਜਿਹੇ ਪੈਸੇ ਦੇ ਦਿਓ,
ਹਾਂ ਖੁਸ਼ੀ, ਕੀ ਕਰਨੇ ਸੀ?
ਮੈਂ ਨਾ ਮੇਕਅਪ ਲੈ ਕੇ ਆਉਣਾ, ਖਤਮ ਹੋ ਗਿਆ।
ਹੱਦ ਹੋ ਗਈ ਖੁਸ਼ੀ ਤੇਰੇ ਵਾਲੇ ਵੀ, ਤੈਨੂੰ ਹਲੇ ਵੀ ਮੇਕਅਪ ਸੁਝਦਾ ਗਾ? ਮਾੜੀ ਮੋਟੀ ਸ਼ਰਮ ਮੰਨੀ ਦੀ ਹੁੰਦੀ ਆ, ਤੈਨੂੰ ਸਮਝਣਾ ਚਾਹੀਦਾ ਵੀ ਹੁਣ ਤੁਸੀਂ ਗਰੀਬ ਹੋ, ਬਥੇਰਾ ਪੜ੍ਹ ਲਏ ਸਾਡੇ ਟੁਕੜਿਆਂ ਤੇ। ਗੱਲ ਹੈ ਕੋਈ? ਉਹ ਮਰਦਾ ਕਮਾਉਂਦਾ ਤੁਹਾਡੇ ਵਾਸਤੇ ਕਮਾਉਂਦਾ ਉਹ ਨਾ। ਜੇ ਚਾਟੀ ਦਾ ਮੂੰਹ ਖੁੱਲਾ ਤੇ ਕੁੱਤੇ ਨੂੰ ਸ਼ਰਮ ਚਾਹੀਦੀ ਆ ਮੂੰਹ ਮਾਰਨ ਲੱਗਿਆ। ਤੂੰ ਤਾਂ ਤੀਜੇ ਦਿਨ ਆ ਕੇ ਖੜ ਜਾਂਦੀ ਆ, ਮੈਨੂੰ ਪੈਸੇ ਦੇ ਦੇ ਭੈਣੇ, ਮੈਨੂੰ ਪੈਸੇ ਦੇ ਦੇ। ਕੱਲ ਹਜੇ ਤੈਨੂੰ ਰੀਚਾਰਜ ਨੂੰ ਦੇ ਕੇ ਹਟੀ ਆਂ, ਪਰਸੋਂ ਤੇਰੇ ਘਰ ਵਾਲਾ ਇੰਨੇ ਪੈਸੇ ਲੈ ਗਿਆ ਆ ਕੇ ਮੈਂ ਮੋਟਰਸਾਈਕਲ ਠੀਕ ਕਰਾਉਣਾ ਹੈ। ਅਸੀਂ ਤੁਹਾਡੇ ਵਾਸਤੇ ਕਮਾਉਣੇ ਆ? ਮਾੜੀ ਮੋਟੀ ਸ਼ਰਮ ਮੰਨੀ ਦੀ ਹੁੰਦੀ ਆ। ਜੇ ਐਂ ਸ਼ੌਕ ਪੂਰੇ ਕਰਨੇ ਨਾ ਮੇਕਅੱਪਾਂ ਦੇ ਤਾਂ ਕਮਾਈ ਕਰੋ, ਫੇਰ ਹੋਣਗੇ ਸ਼ੌਕ ਪੂਰੇ। ਮੇਕਅਪ ਲਈ ਪੈਸੇ ਚਾਹੀਦੇ ਨੇ ਇਹਨੂੰ, ਜਿਵੇਂ ਮੇਰਾ ਜੀ ਨਹੀਂ ਕਰਦਾ ਹੁੰਦਾ ਮੇਕਅਪ ਕਰਨ ਨੂੰ।
ਤੈਨੂੰ ਕੀ ਹੋ ਗਿਆ ਹੁਣ? ਬੋਲੇ ਨੀ ਕੁਛ?
ਬਸ ਬਹੁਤ ਹੋ ਗਿਆ, ਬਹੁਤ ਬੇਇੱਜ਼ਤੀ ਕਰਾ ਲਈ ਮੈਂ,
ਕਾਹਦੀ ਬੇਇੱਜ਼ਤੀ ਹੋ ਗਈ ਤੇਰੀ?
ਹੁਣ ਹੋਰ ਸਹਿਣ ਨਹੀਂ ਹੁੰਦਾ। ਮੇ- ਮੇਰੇ ਮੇਰੇ ਖੁਦ ਦੀ ਭੈਣ ਬਦਲ ਗਈ।
ਕੀ ਹੋ ਗਿਆ? ਪੂਰੀ ਗੱਲ ਦੱਸ ਮੈਨੂੰ।
ਮੰਮੀ ਜੀ ਤਾਂ ਨਹੀਂ ਮੂੰਹ ਮੋਲਦੀ, ਮੰਗਤੀ ਬਣਾ ਕੇ ਰੱਖਦਾ ਮੈਨੂੰ ਤੁਸੀਂ।
ਮੈਂ ਕੀ ਮੰਗਦੀ ਬਣਾਦਾ ਤੈਨੂੰ?
ਦੇਖੋ ਜੀ, ਜਾਂ ਤਾਂ ਕੋਈ ਕੰਮ ਕਰ ਲਓ, ਨਹੀਂ ਮੈਨੂੰ ਮੇਰੇ ਪੇਕੇ ਭੇਜ ਦਿਓ।
ਯਾਰ ਖੁਸ਼ ਕਰਦਾ ਰਿਹਾ ਨਾ ਮੈਂ ਟਰਾਈ, ਹੁਣ ਨਹੀਂ ਮਿਲਦੀ ਨੌਕਰੀ, ਮੈਂ ਦੱਸ ਕੀ ਕਰਾਂ?
ਜੇ ਨਹੀਂ ਮਿਲਦੀ ਨੌਕਰੀ ਤਾਂ ਕੋਈ ਆਪਣਾ ਕੰਮ ਸ਼ੁਰੂ ਕਰ ਲਓ।
ਆਪਣਾ ਕੀ ਕੰਮ ਸ਼ੁਰੂ ਕਰਾਂ ਮੈਂ, ਦੱਸ ਮੈਨੂੰ। ਜੇ ਕੋਈ ਆਈਡੀਆ ਹੈਗਾ ਤਾਂ ਠੰਡੇ ਮਤੇ ਨਾਲ ਦੱਸ ਦੇ, ਐਵੇਂ ਰੋਣਾ ਉੱਤੇ ਰੱਖੀ ਰੱਖਦੀ ਆ।
ਦੇਖੋ, ਆਪਾਂ ਦੋਨੋਂ ਪੜ੍ਹੇ ਲਿਖੇ ਆ, ਠੀਕ ਆ? ਕਿਉਂ ਨਾ ਆਪਾਂ ਬੱਚਿਆਂ ਦਾ ਟਿਊਸ਼ਨ ਰੱਖ ਲਈਏ?
ਤੇਰਾ ਆਈਡੀਆ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ। ਚੱਲ ਕੋਈ ਗੱਲ ਨਹੀਂ, ਆਪਾਂ ਕੱਲ ਤੋਂ ਸ਼ੁਰੂ ਕਰਦੇ ਹਾਂ। ਇਸ ਕੰਮ ਲਈ ਤਾਂ ਆਪਾਂ ਨੂੰ ਸ਼ਹਿਰ ਜਾਣ ਦੀ ਨਹੀਂ ਲੋੜ, ਜਵਾਕ ਤਾਂ ਪਿੰਡ 'ਚ ਹੀ ਬਹੁਤ ਆਏ ਨੇ ਆਪਣੇ ਕੋਲੇ। ਚੱਲ ਇਹ ਤਾਂ ਆਈਡੀਆ ਬਹੁਤ ਵਧੀਆ ਦਿੱਤਾ ਮੈਨੂੰ। ਚੱਲ ਚੰਗਾ ਖੁਸ਼ੀ, ਹੁਣ ਖੁਸ਼ ਹੋ ਕੇ ਤਾਂ ਦਿਖਾ ਦੇ ਫਿਰ।
ਤੁਸੀਂ ਵੀ ਨਾ ਬਸ।
ਚੱਲ ਬਲਜੀਤ, ਹੁਣ ਤੂੰ ਵੀ ਨਾ ਕੋਈ ਬਾਹਲਾ ਬੋਲੀ। ਅੱਗੇ ਤਾਂ ਆਪਣਾ ਇੱਕ ਪੁੱਤ ਸੀ ਕਮਾਉਣ ਵਾਲਾ, ਹੁਣ ਸੁੱਖ ਨਾਲ ਤਿੰਨ ਜਣੇ ਹੋ ਗਏ।
ਨਾ ਮੈਂ ਤਾਂ ਕੀ ਬੋਲਣਾ ਹੈ।
ਸਹੀ ਗੱਲ ਆ ਬਾਪੂ, ਚੱਲ ਵਧੀਆ ਨਾ, ਨਾਲੇ ਉਹਨਾਂ ਦਾ ਕੰਮ ਵੀ ਤੁਰ ਪਿਆ।
ਹਾਂ ਹਾਂ ਪੁੱਤ, ਆਪਦਾ ਕਮਾਉਣਗੇ ਤੇ ਖਾਣਗੇ।
ਲੈ ਆ ਗਏ ਉਹ ਵੀ।
ਬੇਬੇ, ਆ ਸਾਡੀ ਪਹਿਲੀ ਕਮਾਈ।
ਨਹੀਂ ਪੁੱਤ, ਚੱਲ ਮਹਾਰਾਜ ਤੁਹਾਡੀ ਕਮਾਈ 'ਚ ਬਰਕਤਾਂ ਪਾਵੇ, ਵਾਧੇ ਕਰੇ ਪੁੱਤ, ਤੁਹਾਡਾ ਕਾਰੋਬਾਰ ਵਧੀਆ ਚਲਾਵੇ। ਪਰ ਪੁੱਤ ਮੈਂ ਕਿਹੜਾ ਤੁਹਾਨੂੰ ਜਾਣ ਕੇ ਲੜਦੀ, ਤੁਹਾਡੇ ਫਾਇਦੇ ਦੀ ਮਾਰੀ ਲੜਦੀ ਸੀ ਤੁਹਾਨੂੰ।
ਹਾਂ ਖੁਸ਼ੀ, ਬੰਟੀ ਮੈਨੂੰ ਵੀ ਮਾਫ ਕਰ ਦਿਓ, ਮੈਂ ਕੋਈ ਤੇਰੇ ਨਾਲ ਦਿਲੋਂ ਨਹੀਂ ਲੜੀ। ਮੈਨੂੰ ਪਤਾ ਸੀ ਮੇਰੀ ਭੈਣ 'ਚ ਟੈਲੈਂਟ ਹੈਗਾ ਤੇ ਉਹ ਬਾਹਰ ਕੱਢਣ ਦੀ ਮਾਰੀ ਮੈਂ ਤੇਰੇ ਨਾਲ ਗੁੱਸੇ ਹੋਈ ਸੀ, ਤੈਨੂੰ ਤਾਂ ਪਤਾ ਨਾ।
ਕੋਈ ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਇੰਨਾ ਕੁ ਨਾ ਨਾ ਕਰਦੇ, ਮੈਨੂੰ ਕਿਵੇਂ ਪਤਾ ਲੱਗਦਾ ਵੀ ਮੈਂ ਵੀ ਕਮਾ ਕੇ ਖਾ ਸਕਦੀ ਹਾਂ।
ਬਿਲਕੁਲ, ਆਹੀ ਤਾਂ ਤੈਨੂੰ ਅਹਿਸਾਸ ਕਰਾਉਣਾ ਸੀ।
ਤਾਈਆਂ ਪੁੱਤ ਤੇਰੇ ਨਾਲ ਮੈਂ ਲੜਦੀ ਸੀ।
ਕੋਈ ਨਾ ਬੇਬੇ, ਮੈਨੂੰ ਕੋਈ ਗੁੱਸਾ ਨਹੀਂ। ਮਾਮਾ ਧੀਆਂ ਦਾ ਭਲਾ ਕਾਹਦਾ ਗੁੱਸਾ।
ਉਹ ਤੇ ਹਾਂ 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 ਇਹ ਤਾਂ ਹੈ।
ਵੈਰੀ ਗੁੱਡ ਬਈ, ਬਹਿ ਜਾ।
ਹੁਣ ਮੈਨੂੰ ਮੇਕਅਪ ਜੋਗੇ ਪੈਸੇ ਦੇ ਦਿਆ ਕਰਿਓ, ਚੰਗਾ?
ਠੀਕ ਆ ਦੀਦੀ, ਮੇਰੇ ਵਾਲੀ ਲੈ ਲਿਆ ਕਰਿਓ ਤੁਸੀਂ, ਫਾਲਤੂ ਕਾਹਨੂੰ ਖਰਚ ਕਰਨੇ ਆ।
ਠੀਕ ਹੈ ਠੀਕ ਹੈ, ਹੁਣ ਕਮਾਉਣ ਲੱਗ ਗਈ, ਹੁਣ ਬਾਪੂ ਪਤਾ ਲੱਗ ਗਿਆ।
ਚੱਲ ਪੁੱਤ।
ਹੁਣ ਪਤਾ ਲੱਗਦਾ ਕਿਵੇਂ ਬਣਦੇ ਆ।
ਹਾਂ
ਬਿਲਕੁਲ ਬਈ, ਜੇ ਝਿੜਕਣ ਵਾਲੇ ਨਾ ਹੋਣ ਨਾ ਤਾਂ ਬੰਦਾ ਕੁਝ ਨਹੀਂ ਕਰ ਸਕਦਾ, ਇਹ ਵੀ ਜ਼ਰੂਰੀ ਹੈ।
ਸਹੀ ਗੱਲ ਆ। ਖੁਸ਼ ਆ ਬੇਬੇ?
ਹਾਂ ਹਾਂ ਪੁੱਤ, ਹੁਣ ਤਾਂ ਮੈਂ ਬਾਗੋ ਬਾਗ ਆ। ਦੋ ਪੁੱਤ ਮੇਰੇ ਕਮਾਉਣ ਲੱਗ ਪਏ, ਦੋ ਨੂੰਹਾਂ ਮੇਰੀਆਂ ਬਾਹਲੀਆਂ ਸਿਆਣੀਆਂ ਐ।
ਹਾਂ ਹਾਂ, ਹੁਣ ਤਾਂ ਬਾਹਲੀ ਹੀ ਸਿਆਣੀ ਹੈ।
ਹੂੰ ਹਾਂ।
ਸਹੀ ਗੱਲ ਆ।
ਸ਼ੁਕਰ ਆ ਪ੍ਰਮਾਤਮਾ ਤੇਰਾ, ਜਿਵੇਂ ਮੇਰੇ ਪਰਿਵਾਰ ਚ ਸੁਭਾਗ ਬਣਾਇਆ ਨਾ, ਕੁੱਲ ਦੇ ਬਣਾ ਕੇ ਰੱਖੀ।